ਐਸਾ ਕੀ ਦੱਸ ਕਰਮ ਕਰਾਂ ਮੈਂ, ਜਿਸ ਨਾਲ ਤੈਨੂੰ ਪਾਵਾਂ। ਪਹਿਲਾਂ ਮੈਂ ਮੰਦਾ ਬੋਲਾਂ ਸਭ ਨੂੰ, ਫਿਰ ਤੈਨੂੰ ਮੁਖੋਂ ਗਾਵਾਂ। ਨਾ ਟਿਕਿਆ ਕਦੇ ਵੀ ਮਨ ਮੇਰਾ, ਭਾਵੇਂ ਰੋਜ਼ ਦਰ ਤੇ ਆਵਾਂ। ਐਸੀ ਬਖਸ਼ਿਸ਼ ਸਤਿਗੁਰੂ ਕਰ ਦੋ, ਮਨ ਵੀ ਆਪਣਾ ਨਾਲ ਲਿਆਵਾਂ। ਹੋਰ ਸਬਰ ਨਹੀਂ ਹੁੰਦਾ ਮੈਥੋਂ, ਹਾਂ, ਹੋਰ ਸਬਰ ਨਹੀਂ ਹੁੰਦਾ ਮੈਥੋਂ, ਤੇਰੀ ਹੋੜ ਦਾਤਿਆ, Bandi Chor ਦਾਤਿਆ, Bandi Chor ਦਾਤਿਆ। ਨਿਤਨੇਮ ਤਾਂ ਮੈਂ ਰੋਜ਼ ਕਰਦਾ, ਹੋਇਆ ਪਿਆ ਹੰਕਾਰ ਮੈਨੂੰ। ਨਾ ਜੀਵਨ ਮੇਰਾ ਅੰਮ੍ਰਿਤ ਬਣਿਆ, ਭਾਵੇਂ ਦਿੱਤੇ ਪੰਜ ਕਕਾਰ ਮੈਨੂੰ। ਮੈਂ ਅੰਮ੍ਰਿਤ ਵੇਲੇ ਉੱਠ ਕਰ ਦਾਤੇ, ਕੀਤੀ ਨਹੀਂਓ ਪੁਕਾਰ ਤੈਨੂੰ। ਬਾਹਰੋਂ ਭਾਵੇਂ ਸਿੱਖ ਲੱਗਦਾ ਮੈਂ, ਆਉਂਦੇ ਨਾ ਸ਼ੁੱਧ ਵਿਚਾਰ ਮੈਨੂੰ। ਹੁਣ ਤਾਂ ਬਾਪੂ ਸੁਧਾਰ ਮੈਨੂੰ, ਹੁਣ ਤਾਂ ਬਾਪੂ ਸੁਧਾਰ ਮੈਨੂੰ, ਵਾਪਸ ਮੋੜ ਦਾਤਿਆ, Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ। ਤੁਰਦੇ ਫਿਰਦੇ ਪਾਠ ਮੈਂ ਕਰਦਾ, ਜਦ ਘਰ ਵਿੱਚ ਕੋਈ ਨਾ ਹੁੰਦਾ। ਫੋਨ ਵੀ ਚੱਕਦਾ ਕਈ ਵਾਰੀ ਮੈਂ, ਜਦੋਂ ਮਨ ਬੇਈਮਾਨ ਹੁੰਦਾ। ਗੁਰਦੁਆਰੇ ਜਦੋਂ ਸਟੇਜ ਮਿਲ ਜੇ, ਉੱਚੀ ਉੱਚੀ ਹੇਕਾਂ ਲਾਉਂਦਾ। ਮਨ ਮੇਰਾ ਕਦੇ ਜੁੜਿਆ ਨਹੀਂ, ਪਰ ਸਭ ਤੋਂ ਤੂੰ ਵਾਹ ਵਾਹ ਸੁਣਾਉਂਦਾ। ਉਥੇ ਵੀ ਤੂੰ ਪੜਦੇ ਕਜਾਉਂਦਾ, ਉਥੇ ਵੀ ਤੂੰ ਪੜਦੇ ਕਜਾਉਂਦਾ, ਭਾਵੇਂ ਮੈਂ ਚੋਰ ਦਾਤਿਆ, Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ।
ਜ਼ੁਬਾਨ ਤਾਂ ਮਿੱਠੀ ਹੋ ਗਈ ਐ, ਪਰ ਕੌੜਾ ਏ ਮੇਰਾ ਮਨ ਹਲੇ ਵੀ। ਕਿਵੇਂ ਮੈਂ ਆਪਣਾ ਮੂੰਹ ਦਿਖਾਵਾਂ, ਕੀਤਾ ਨਾ ਤੇਰਾ ਧੰਨ ਹਲੇ ਵੀ। ਕਿੰਨੀ ਵਾਰੀ ਲੱਗਿਆ ਏ ਮੈਨੂੰ, ਮੇਰਾ ਪਾਠ ਹੋਇਆ ਕਬੂਲ ਨਹੀਂ। ਇਹ ਵੀ ਨਹੀਂ ਕਹਾਇਆ ਕਦੇ ਕਿ ਮੈਂ ਜਨਮ ਗਵਾਇਆ ਫਜ਼ੂਲ ਨਹੀਂ। ਮੇਰੀ ਚਿਤਾਰੋ ਦਾਤਿਆ ਭੂਲ ਨਹੀਂ, ਚਿਤਾਰੋ ਦਾਤਿਆ ਭੂਲ ਨਹੀਂ, ਕਹਾਂ ਹੱਥ ਜੋੜ ਦਾਤਿਆ। Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ। ਬਾਹਰੋਂ ਭਾਵੇਂ ਸਾਧ ਮੈਂ ਦਿਖਦਾ, ਅੰਦਰੋਂ ਹਾਂ ਮੈਂ ਚਤੁਰ ਦਾਤਿਆ। ਗਾਣੇ ਭਾਵੇਂ ਨਹੀਂ ਸੁਣਦਾ, ਪਰ ਪਸੰਦ ਨਿੰਦਾ ਚੁਗਲ ਦਾਤਿਆ। ਦੇਖ ਪਰਾਈਆਂ ਚੰਗੀਆਂ ਕਿਤੇ ਵੀ, ਡੋਲਦਾ ਮੇਰਾ ਦਿਲ ਦਾਤਿਆ। ਬੈਰਾਗ ਬਖਸ਼ ਦੋ ਮੈਨੂੰ ਦਾਤਾ, ਚਾਹੇ ਬਸ ਕੁਛ ਪਲ ਦਾਤਿਆ। ਜਾਵਾਂ ਮੈਂ ਤੇਰਾ ਬਣ ਦਾਤਿਆ, ਜਾਵਾਂ ਮੈਂ ਤੇਰਾ ਬਣ ਦਾਤਿਆ, ਜੀ ਕਰੋ ਫੋਰ ਦਾਤਿਆ। Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ, Bandi Chor ਦਾਤਿਆ। ਤੁਸੀਂ ਸਾਰੇ ਵੀ ਨਾ ਮੇਰੇ ਵਾਸਤੇ ਅਰਦਾਸ ਕਰਿਓ ਕਿ ਪਿਆਰਾ ਮੇਰੇ ਪਿਛਲੇ ਔਗਣ ਬਖਸ਼ ਕੇ ਮੈਨੂੰ ਆਪਦੇ ਨਾਲ ਮਿਲਾ ਲੇ, ਹੈ ਨਾ। ਅਜਿਹੇ ਕਰਮ ਕਰਾਵਾਂ ਜਿਹਦੇ ਨਾਲ ਨਾ ਉਹ ਮੈਨੂੰ ਚੰਗਾ ਲੱਗੇ, ਮੈਂ ਉਹਨੂੰ ਭਾਵਾਂ, ਉਹ ਵੀ ਮੈਨੂੰ ਪਿਆਰ ਕਰੇ, ਮੈਨੂੰ ਆਪਦੇ ਕੋਲੇ ਮਿਲਾ ਲੇ। ਧੰਨਵਾਦ।